ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਨਾਮ ਕੀ ਹੈ ਵੀਰ ਆਪਣਾ?
ਕੁਲਦੀਪ ਸਿੰਘ ਜੀ।
ਨਾਮ ਬਾਈ ਦਾ ਕੁਲਦੀਪ ਸਿੰਘ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਤਿੰਨ ਨਗ ਜੀ।
ਠੀਕ ਹੋ ਜੀ। ਤੇ ਜਿਹੜੀ ਆਪਾਂ ਵੀਰ ਪਹਿਲਾਂ ਵੀਡੀਓ ਪਾਈ ਸੀ, ਕੀ ਰਿਸਪੌਂਸ ਰਿਹਾ ਜੀ ਉਹਦਾ?
ਵਧੀਆ ਵਿਕ ਗਈ।
ਵਧੀਆ ਪੈ ਗਈ। ਠੀਕ ਹੋ ਜੀ।
ਹਾਂਜੀ।
ਤੇ ਦੱਸੋ ਜੀ ਮੱਝ ਦੀ ਕੀ ਡਿਟੇਲ ਹੈ ਜੀ?
ਮੱਝ ਨੇ ਤੀਜੇ ਸੂਏ ਸੂਣਾ ਜੀ।
ਠੀਕ ਹੋ ਜੀ।
ਤੇ ਜੀਹਤੋਂ ਇਹ ਲਿਆਂਦੀ ਆ, ਉਹਨਾਂ ਨੇ 12 ਕਿਲੋ ਦੁੱਧ ਕਹਿ ਵੀ ਦਿੱਤਾ ਹੈਗਾ।
ਠੀਕ ਹੋ। ਕਿੰਨੇ ਦਿਨ ਰਹਿੰਦੇ ਆ ਸੂਣ 'ਚ?
ਇਹਦੇ ਇਹ 7 ਦਿਨ ਪਏ ਜੀ।
7 ਦਿਨਾਂ ਦੀ ਕੱਚੀ ਆ।
ਹਾਂਜੀ।
12 ਲੀਟਰ ਪਿਛਲੀ ਵਾਰੀ ਦੁੱਧ ਦਿੱਤਾ। ਥਣ ਬਹੁਤ ਸ਼ਾਨਦਾਰ ਲੱਗਿਆ ਹੋਇਆ, ਮੁੱਠੀ ਮੁੱਠੀ ਥਣ ਆ, ਲੰਮਾ ਥਣ ਆ ਵੀਰ, ਬਹੁਤ ਗੈਪ ਤੇ ਥਣ ਲੱਗਿਆ ਹੋਇਆ। ਮੂੰਹ ਮੱਥੇ ਦੇਖ ਸਕਦੇ ਹੋ, ਥੋੜੀ ਲਿੱਸੀ ਹੈ ਵੀਰ। ਮਾੜਾ ਤੋਰਾ ਵਿਖਾ ਦਿਓ ਜੀ। ਹਜੇ ਬਾਨਾ ਬਈ ਮੱਝ ਨੂੰ 7 ਦਿਨਾਂ ਦੀ ਕੱਚੀ ਆ। ਜਿੱਥੋਂ ਲੈ ਕੇ ਆਂਦੀ ਸੀ ਮਾਲਕਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਨੇ 12 ਲੀਟਰ ਦੁੱਧ ਕੱਢਿਆ ਬਾਈ। ਤੋਰਾ ਤੁਸੀਂ ਦੇਖ ਸਕਦੇ ਹੋ। ਆ ਜਾਓ ਬਾਈ ਜੀ। ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ WhatsApp number ਆ। ਉਹ 'ਤੇ ਤੁਸੀਂ ਬਾਈ ਨੂੰ ਜੇ ਸਾਤੋਂ ਕੋਈ ਚੀਜ਼ ਮਿਸਟੇਕ ਹੁੰਦੀ ਆ ਤੇ ਬਾਈ ਨੂੰ ਫੋਨ ਲਾ ਕੇ ਪੁੱਛ ਸਕਦੇ ਹੋ। ਕੀ ਮੁੱਲ ਕਰਦੇ ਜੀ ਆਪਾਂ ਇਹਦਾ ਜੀ?
ਇਹਦਾ ਜੀ 65,000 ਰੁਪਇਆ ਦੇਣ ਲੈਣਾ।
ਠੀਕ ਹੋ ਜੀ, 65,000 ਬਾਈ ਲੈਣ ਦੇਣ ਕਰਨਗੇ।
ਹਾਂਜੀ।
ਤੇ ਅਗਲੀ ਵੈੜ ਵਾਲੀ ਆ ਜਾਓ, ਕੀ ਡਿਟੇਲ ਹੈ ਜੀ ਉਹਦੀ?
ਇਹ ਵੈੜ ਨੂੰ ਸੂਈ ਨੂੰ ਅਜੇ ਤੀਜਾ ਦਿਨ ਹੋ ਗਿਆ ਜੀ।
3 ਦਿਨ ਹੋ ਗਏ। ਤੇ ਬੌਲਾ ਕਿੰਨਾ ਕੁ ਤਿਆਰ ਹੈ?
13 ਕਿਲੋ ਜਮਾ ਮਿਣ ਕੇ ਦੇਵਾਂਗੇ ਇਸ ਟਾਈਮ।
ਠੀਕ ਹੋ, ਲੀਟਰ ਦੇ ਮਾਰ ਕੇ ਦੇਣਗੇ ਬਾਈ, ਤੋਲ ਕੇ ਦੇਣਗੇ।
ਹਾਂਜੀ।
ਮਗਰ ਕੀ ਹੈ ਜੀ ਇਹਦੇ?
ਵੱਛਾ ਜੀ ਇਹਦੇ ਮਗਰ।
ਮਗਰ ਇਹਦੇ ਵੱਛਾ।
ਹਾਂਜੀ।
ਹਵਾਨਾ ਦੇਖ ਸਕਦੇ ਹੋ। ਤੜਕੇ ਦੀ ਕਿੰਨੇ ਵਜੇ ਦੀ ਚਵਾਈ ਹੋਈ ਹੈ ਜੀ?
ਇਹ 6 ਵਜੇ ਚੋਈ ਹੈ ਜੀ ਤੜਕੇ।
6 ਵਜੇ ਦੀ ਚਵਾਈ ਹੋਈ ਹੈ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਮੂੰਹ ਮੱਥਾ ਬਹੁਤ ਜ਼ਿਆਦਾ ਸੋਹਣਾ।
ਹਾਂਜੀ।
ਮਾੜਾ ਤੋਰਾ ਵਿਖਾ ਦਿਓ ਜੀ, ਕ੍ਰਾਸ ਬਰੀਡ ਦੀ ਆ ਬਾਈ। ਹਵਾਨਾ ਚੈੱਕ ਕਰ ਸਕਦੇ ਹੋ ਬਾਈ ਤੁਸੀਂ, ਦੇਖ ਸਕਦੇ ਹੋ ਵੀ ਕ੍ਰਾਸ ਬਰੀਡ 'ਚ ਆ। ਤੋਰਾ ਦੇਖ ਸਕਦੇ ਹੋ, ਸਾਈਡ ਤੋਂ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਕਈ ਵਾਰੀ ਸਾਥੋਂ ਕੋਈ ਚੀਜ਼ ਰਹਿ ਜਾਂਦੀ ਆ, ਫੇਰ ਕਹਿੰਦੇ ਆ ਬਾਈ ਜੋ ਇਸ ਟਾਈਮ ਨੰਬਰ ਚੱਲ ਰਿਹਾ ਉਹ ਬਾਈ ਦਾ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਇਹਦਾ ਕੀ ਮੁੱਲ ਰੱਖਿਆ ਜੀ ਆਪਾਂ?
ਇਹਦਾ ਜੀ 45,000 ਰੁਪਇਆ ਜਮਾਂ ਦੇਣ ਲੈਣਾ ਜੀ ਮੁੱਲ।
ਠੀਕ ਹੋ ਜੀ। ਤੇ ਮੌਕੇ 'ਤੇ ਥੋੜ੍ਹਾ ਬਹੁਤਾ ਮਾਣ ਹੋ ਜਾਊਗਾ ਜੀ?
ਹਾਂਜੀ। ਹਾਂਜੀ, ਇਹ 18-20 ਕਿਲੋ ਦੁੱਧ ਆਰਾਮ ਨਾਲ ਹੀ ਦਿੰਦੀ ਹੈ ਜਿਹਤੋਂ ਲਿਆਂਦੀ, ਯਾਨੀ ਕਿ 18-20 ਕਿਲੋ ਇਹ ਆਰਾਮ ਨਾਲ ਹੀ ਉਹਨਾਂ ਨੇ ਕਿਹਾ ਵੀ ਇਹ ਦਿੰਦੀ ਹੈ।
ਠੀਕ ਹੋ ਜੀ।
13 ਕਿਲੋ ਦੁੱਧ ਅੱਜ ਬਾਈ ਜੀ ਜਮਾਂ ਮਿਣ ਕੇ ਦੇਵਾਂਗੇ।
ਠੀਕ ਹੋ ਜੀ। ਤੇ ਤੀਸਰੀ ਵੈੜ ਵਾਲੀ ਕੀ ਡਿਟੇਲ ਹੈ ਜੀ ਇਹਦੀ?
ਇਹ ਜੀ ਤੋਕੜ ਆ ਜੀ ਇਹ।
ਠੀਕ ਹੋ ਜੀ।
ਇਹ ਵੈੜ ਜੀ ਅੱਜ ਬਣਦੀ ਹੈ ਜੀ, ਇਹ ਸਬਰ ਦੀ ਹੈ। ਦੁੱਧ ਥੱਲੇ 6 ਕਿਲੋ ਹੈ ਜੀ।
ਠੀਕ ਹੈ ਜੀ। ਇਸ ਟਾਈਮ 6 ਠੀਕ ਹੋ ਜੀ।
ਦੂਜੇ ਸੂਏ ਜੀ ਇਹ ਵੱਛੀ ਇਹ। ਹਾਂਜੀ।
ਮਾੜਾ ਤੋਰਾ ਵਿਖਾ ਦਿਓ ਜੀ। 6 ਲੀਟਰ ਦੁੱਧ ਆਪਾਂ ਤੋਲ ਕੇ ਦੇਵਾਂਗੇ ਬਾਈ ਯਾਰ?
ਹਾਂਜੀ।
ਠੀਕ ਹੋ ਜੀ। ਇੱਕ ਤੋਕੜ ਵੈੜ ਵੀ ਹੈ ਵੀਰ, 6 ਲੀਟਰ ਦੁੱਧ ਆ। ਦੇਖ ਸਕਦੇ ਹੋ ਥਣਾਂ ਦੀ ਕੁਆਲਿਟੀ ਤੁਸੀਂ ਉਹਨਾਂ ਚੈੱਕ ਕਰ ਸਕਦੇ ਹੋ।
ਇਹ ਚੋਈ ਵੀ ਹੈ ਜੀ ਇਹ।
ਠੀਕ ਹੋ ਜੀ। ਇਹਦੀ ਵੀ ਚਵਾਈ ਹੋਈ ਹੈ ਬਾਈ। ਇੱਧਰ ਹੀ ਆ ਜੀ ਵੀਰ। ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹਦਾ ਮੁੱਲ 17,000 ਰੁਪਏ ਜੀ।
ਇਹਦਾ ਮੁੱਲ 17,000 ਰੁਪਇਆ ਕਰਦੇ। ਮਾਣ ਤਾਨ ਕੀਤਾ ਜਾਊਗਾ ਜੀ?
ਹਾਂਜੀ, ਕੀਤਾ ਜਾਊਗਾ।
ਠੀਕ ਹੈ ਜੀ। ਬਈ ਤਿੰਨੇ ਪਸ਼ੂਆਂ 'ਚ ਮਾਣ ਤਾਨ ਕੀਤਾ ਜਾਊਗਾ। ਤਿੰਨੇ ਪਸ਼ੂਆਂ 'ਚੋਂ ਜੇ ਕਿਸੇ ਵੀਰ ਨੂੰ ਕੋਈ ਪਸ਼ੂ ਪਸੰਦ ਆ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਬੋਲ ਦਿਓ ਜੀ।
94171 ਜੀ।
ਹਾਂਜੀ।
10523 ਜੀ।
ਠੀਕ ਹੈ ਜੀ। ਇੱਕ ਵਾਰ ਫੇਰ ਬੋਲ ਦਿਓ ਜੀ।
94171 ਜੀ।
ਹਾਂਜੀ।
10523 ਜੀ।
ਜੇ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਈ ਨਾਲ ਤੁਸੀਂ ਜ਼ਰੂਰ ਗੱਲਬਾਤ ਕਰੋ ਤੇ ਇਸ ਤਰ੍ਹਾਂ ਹੀ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਉਣ ਵਾਲੇ ਟਾਈਮ 'ਚ ਇਦੂੰ ਵਧੀਆ ਵੀਡੀਓ ਲੈ ਕੇ ਤੁਹਾਡੇ ਲਈ ਆਇਆ ਕਰਾਂਗੇ। Thank you ਬਾਈ ਜੀ।